ਜਿਹੜਾ ਨਰੇਗਾ ਪੰਜਾਬ ਦੇ ਗਰੀਬ ਵਾਸਤੇ ਇੱਕ ਸਹਾਰਾ ਸੀ 100 ਦਿਨ ਦਾ ਰੋਜ਼ਗਾਰ ਆਮ ਆਦਮੀ ਪਾਰਟੀ ਦੇ ਕਾਂਗਰਸ ਵਰਗੇ ਜੇ ਐਜੇ ਲੋਕ ਆ ਗਏ ਤੇ ਜਿਹੜਾ ਆਪਣਾ ਸ਼ੇਅਰ ਨਾ ਪਾਇਆ ਤੇ ਫਿਰ 100 ਦਿਨ ਦੀ ਗਾਰੰਟੀ ਮਤਲਬ ਇੱਕ ਵੀ ਗਾਰੰਟੀ ਨਹੀਂ ਹੈ ਇਹਦਾ ਮਤਲਬ ਜਿਹੜਾ ਉਹਨਾਂ ਕੋਲ 365 ਦਿਨ ਦੇ ਵਿੱਚ 100 ਦਿਨ ਸੀ ਹੁਣ ਮੈਨੂੰ ਲੱਗਦਾ 200 ਦਿਨ ਤੇ ਮਸਾਂ 100 ਦਿਨ ਹੋਣੇ ਸੋ ਆ ਸਕੀਮ ਬਹੁਤ ਹੀ ਨਮੀ ਸਕੀਮ ਇਮੀਡੀਏਟਲੀ ਬਹੁਤ ਦੇਸ਼ ਦੇ ਗਰੀਬ ਵਾਸਤੇ ਬਹੁਤ ਨੁਕਸਾਨ ਦੀ ਗੱਲ ਹੈ ਕਿ ਆ ਗਵਰਨਮੈਂਟ ਆਫ ਇੰਡੀਆ ਨੂੰ ਵਾਪਸ ਕਰਨਾ ਚਾਹੀਦਾ ਪੰਜਾਬ ਸਰਕਾਰ ਨੂੰ ਤੇ ਸਾਰੀਆਂ ਪਾਰਟੀਆਂ ਨੂੰ ਜੁਆਇੰਟਲੀ ਪ੍ਰੋਟੈਸਟ ਕਰਨਾ ਚਾਹੀਦਾ ਹੈ ਕਿ ਆਪਾਂ ਕਿਸੇ ਹਾਲਚ ਆਪਾਂ ਆ ਸਕੀਮ ਇੱਥੇ ਐਸ ਜਿਹੜਾ ਕੱਟ ਕਰਕੇ ਇਹਨਾਂ ਨੇ ਸਕੀਮ ਕੀਤੀ ਹੈ ਉਹ ਸਾਡੇ ਲੋਕਾਂ ਨੂੰ ਮਨਜ਼ੂਰ ਨਹੀਂ ਹੈ ਇਹਨਾਂ ਨੇ ਵਰਕਰਾਂ ਨੇ ਗਲਤ ਕਾਰਡ ਬਣਾ ਕੇ ਜਾਲੀ ਕਾਰਡ ਬਣਾ ਕੇ ਕਰੋੜਾਂ ਰੁਪਏ ਦਾ ਨਰੇਗਾ ਦਾ ਫੰਡ ਹਜਮ ਕਰ ਲਿਆ ਆਈ ਕਾਰਨ ਆ ਜਦੋਂ ਸੈਂਟਰ ਨੇ ਇਨਕੁਆਰੀ ਕੀਤੀ ਤੇ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਨਰੇਗਾ ਬੰਦ ਹੋ ਗਿਆ ਬੈਨ ਕਰ ਦਿੱਤਾ ਕਿਉਂਕਿ ਅਫਸਰ ਤੇ ਇਹਨਾਂ ਦੇ ਲੀਡਰ ਇਕੱਠੇ ਮਿਲ ਕੇ ਉਹਨਾਂ ਨੇ ਆ ਕਪਲੇ ਕੀਤੇ ਇੱਕ ਪਾਸੇ ਤਾਂ ਸਾਰੀਆਂ ਪਾਵਰ ਸਟੇਟਾਂ ਦੀਆਂ ਸੈਂਟਰ ਲਈ ਜਾਂਦਾ ਹੈ ਦੂਜੇ ਪਾਸੇ ਫਾਈਨੈਂਸ਼ੀਅਲ ਬੋਝ ਸਟੇਟਾਂ ਤੇ ਲਈ ਜਾਂਦਾ ਹੈ ਰੂਲ ਬਣਾਉਉਗੀ ਸੈਂਟਰ ਕਿ ਕਿਨੂੰ ਦੇਣਾ ਕਿਵੇਂ ਦੇਣਾ ਪੈਸਾ ਜਾਊਗਾ ਸਟੇਟ ਦਾ ਜਿਹਦੇ ਕੋਲੇ ਕੋਈ ਰਾਈਟ ਨਹੀਂ ਹੈ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕਿਹਾ ਚੁਣਾ ਜੇ ਤੁਸੀਂ ਸਾਰਿਆਂ ਦੇ ਕਾਗਜ਼ੀ ਰੱਦ ਕਰਾਉਣੇ ਸੀ ਜੇ ਪੁਲਿਸ ਨੂੰ ਵਰਤਣਾ ਸੀ ਜੇ ਐਮਫੈਕਸ ਨੂੰ ਵਰਤਣਾ ਸੀ ਝੂਠੇ ਪਰਚੇ ਕਰਾਉਣੇ ਸੀ ਫਿਰ ਪਲਾਕ ਸੰਪਤੀ ਜ਼ਿਲ੍ਹਾ ਪ੍ਰਿਸ਼ਾ ਕਰਾਉਂਦੇ ਹੀ ਨਾ ਅਕਾਲੀ ਦਲ ਦੇ 1100 ਉਮੀਦਵਾਰਾਂ ਦੇ ਕਾਗਜ਼ ਰੱਦ ਹੋ 1100 ਤੇ ਉਹ ਉਹ ਹਲਕਿਆਂ ਜੋ ਕਟੇ ਉਹ ਉਮੀਦਵਾਰ ਕਟੇ ਜਿੱਥੇ ਉਹਨੂੰ ਪਤਾ ਸੀ ਕਿ ਅਕਾਲੀ ਦਲ ਜਿੱਤੂਗਾ ਸੀ ਮੈਂ ਅੱਜ ਦੋ ਅਹਿਮ ਗੱਲਾਂ ਤੇ ਮੈਂ ਅੱਜ ਤੁਹਾਡੇ ਨਾਲ ਆਪਣੇ ਵਿਚਾਰ ਦੱਸਣੇ ਸਭ ਤੋਂ ਪਹਿਲੇ ਜਿਹੜਾ ਨਰੇਗਾ ਹੈ ਦੇਸ਼ ਵਿੱਚ ਜਿਹੜਾ ਇੱਕ ਸਕੀਮ ਚਲਾਈ ਗਈ ਸੀ ਕਿ ਗਰੀਬ ਨੂੰ 100 ਦਿਨ ਦੀ ਗਾਰੰਟੀ ਨੌਕਰੀ ਦੀ ਉਹ 100% ਫੰਡਡ ਗਵਰਨਮੈਂਟ ਆਫ ਇੰਡੀਆ ਦਾ ਸੀ ਜਿਹੜਾ ਹੁਣ ਲੇਟੈਸਟ ਕ ਉਹਨਾਂ ਨੇ ਕਰ ਦਿੱਤਾ ਹੈ ਇੱਕ ਐਜਾ ਫੈਸਲਾ ਲੈ ਲਿਆ ਹੈ ਮੈਨੂੰ ਚਾਹਨਾ ਹੈ ਕਿ ਉਹ ਵਿਡਰਾ ਕੀਤਾ ਜਾਏ ਕਿਉਂਕਿ ਇਹਦਾ ਸਿੱਧਾ ਅਸਰ ਗਰੀਬ ਦੀ ਜ਼ਿੰਦਗੀ ਤੇ ਹੋਊਗਾ ਜਿਹੜੀਆਂ ਦੋ ਕੰਡੀਸ਼ਨਾਂ ਇਹਨਾਂ ਨੇ ਲਾ ਦਿੱਤੀਆਂ ਇਹਲੀ ਗਲਤ ਨਾਮ ਬਦਲਣਾ ਉਹ ਉਹਨਾਂ ਦਾ ਮਨਲਾਪ ਪੋਲੀਟੀਕਲ ਹੋਣਾ ਹੈ ਕਿ ਗਾਂਧੀ ਨਾਂ ਨਹੀਂ ਹੋਣਾ ਪਰ ਮਹਾਤਮਾ ਗਾਂਧੀ ਜੀ ਉਹ ਇਨਸਾਨ ਸੀ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ ਤੇ ਲੜਾਈ ਲੜੀ ਉਹਨਾਂ ਦੇ ਨਾਂ ਤੇ ਕੋਈ ਚੀਜ਼ ਚੱਲਦੀ ਹੋਏ ਤੇ ਉਹ ਬਦਲ ਨਹੀਂ ਨਹੀਂ ਚਾਹੀਦੀ ਦੂਜੀ ਗੱਲ ਜਿਹੜੀ ਮੈਂ ਕਹਿਣਾ ਚਾਹਣਾ ਬੜੀ ਐਮ ਹੈ ਨਰੇਗਾ 100% ਗਵਰਨਮੈਂਟ ਆਫ ਇੰਡੀਆ ਦੀ ਸਕੀਮ ਸੀ ਉਹਨਾਂ ਨੇ ਹੁਣ ਜਿਹੜੇ ਬਦਲ ਦਿੱਤੇ ਨੇ ਦੋ ਵੱਡੇ ਤਬਦੀਲੀਆਂ ਲਿਆਂਦੀਆਂ ਇੱਕ ਉਹਨਾਂ ਨੇ ਕਿਹਾ ਕਿ ਹੁਣ ਉਹ 60% ਸੈਂਟਰ ਸਰਕਾਰ ਕਰੂਗੀ 40% ਸਟੇਟ ਗਵਰਨਮਨ ਨੂੰ ਹਿੱਸਾ ਪਾਉਣਾ ਪੈਣਾ ਉਹਦਾ ਕੀ ਵੱਡਾ ਨੁਕਸਾਨ ਹੋਣਾ ਹੈ ਜਿਹੜੀਆਂ ਸਟੇਟਾਂ ਕੋਲੇ ਫਾਈਨੈਂਸ਼ੀਅਲ ਕੰਸਟਰੈਂਟ ਹੈ ਜਿਵੇਂ ਤੁਸੀਂ ਦੇਖਿਆ ਹੋਣਾ ਪਿਛਲੇ 10 ਸਾਲਾਂ 'ਚ ਕਾਂਗਰਸ ਤੇ ਆਮ ਆਦੀ ਪਾਰਟੀ ਨੇ ਐ ਜਾ ਬੁਰਾ ਹਾਲ ਕਰ ਦਿੱਤਾ ਪੰਜਾਬ ਦੀ ਇਕਨੋਮੀ ਦਾ ਕਿ ਕਾਫੀ ਸੈਂਟਰਲ ਸਕੀਮਾਂ ਆਪਾਂ ਲੈ ਨਹੀਂ ਸਕ ਰਹੇ ਕਿਉਂਕਿ ਆਮ ਆਦਮੀ ਪਾਰਟੀ ਨੇ ਉਹਦੇ ਆਪਣੀ ਕੰਟਰੀਬਿਊਸ਼ਨ ਦਿੱਤੀ ਨਹੀਂ ਆਮ ਆਦਮੀ ਪਾਰਟੀ ਕੋਲੇ 4000 ਪੰਜ ਤਕਰੀਬਨ 4 ਸਾਲਾਂ ਚ 4000 ਵੱਧ ਕਰੋੜ ਉਹਨਾਂ ਨੇ ਆਪਣੀ ਪਬਲਿਸਿਟੀ ਤੇ ਖਰਚ ਦਿੱਤਾ ਪਰ ਸੈਂਟਰਲ ਸਕੀਮਾਂ ਵਿੱਚ ਆਪਣਾ ਸ਼ੇਅਰ ਨਾ ਪਾਉਣ ਕਰਕੇ ਕਈ ਸੈਂਟਰਲ ਸਕੀਮਾਂ ਜਿਵੇਂ ਹੈਲਥ ਦੀਆਂ ਸੈਂਟਰਲ ਸਕੀਮਾਂ ਤੇ ਦੂਜੀਆਂ ਸੈਂਟਰਲ ਸਕੀਮਾਂ ਉਹਰਾਪ ਨਹੀਂ ਕਰ ਸਕਗੇ ਕਿਉਂਕਿ ਉਹਨਾਂ ਨੇ ਕੁਝ ਕੀਤਾ ਹੀ ਨਹੀਂ ਪਾਇਆ ਹੀ ਨਹੀਂ ਆਪਣਾ ਐਸਾ ਹੁਣ ਕੀ ਹੋਣਾ ਹੈ ਜਿਹੜਾ ਨਰੇਗਾ ਪੰਜਾਬ ਦੇ ਗਰੀਬ ਵਾਸਤੇ ਇੱਕ ਸਹਾਰਾ ਸੀ 100 ਦਿਨ ਦਾ ਰੋਜ਼ਗਾਰ ਆਮ ਆਦਮੀ ਪਾਰਟੀ ਦੇ ਕਾਂਗਰਸ ਵਰਗੇ ਜੇ ਐਜੇ ਲੋਕ ਆ ਗਏ ਤੇ ਜਿਹੜਾ ਆਪਣਾ ਸ਼ੇਅਰ ਨਾ ਪਾਇਆ ਤੇ ਫਿਰ 100 ਦਿਨ ਦੀ ਗਰੰਟੀ ਮਤਲਬ ਇੱਕ ਵੀ ਗਰੰਟੀ ਨਹੀਂ ਹੈ ਕਿਉਂਕਿ ਜੇ ਹਿੱਸਾ ਹੀ ਨਹੀਂ ਪਾਇਆ ਤਾਂ ਨਰੇਗਾ ਦੇ ਨਹੀਂ ਸਕੋਗੇ ਦੂਜੀ ਗੱਲ ਇਹਨਾਂ ਨੇ ਜੇ ਕਰ ਦਿੱਤਾ ਕਿ ਆ ਕੋਈ ਬਲੈਕਆਊਟ ਪੀਰੀਅਡ ਛੱਡ ਦੇ ਕਿ ਐਸ ਮਹੀਨੇ ਤੋਂ ਐਸ ਮਹੀਨੇ ਦੇਗਾ ਨਹੀਂ ਦੇ ਸਕਦੇ ਇਹਦਾ ਮਤਲਬ ਜਿਹੜਾ ਉਹਨਾਂ ਕੋਲ 365 ਦਿਨ ਦੇ ਵਿੱਚ 100 ਦਿਨ ਸੀ ਹੁਣ ਮੈਨੂੰ ਲੱਗਦਾ 200 ਦਿਨ ਤੋਂ ਮਸਾਂ 100 ਦਿਨ ਹੋਣੇ ਆ ਸੋ ਆ ਸਕੀਮ ਬਹੁਤ ਹੀ ਨਮੀ ਸਕੀਮ ਇਮੀਡੀਏਟਲੀ ਬਹੁਤ ਦੇਸ਼ ਦੇ ਗਰੀਬ ਵਾਸਤੇ ਬਹੁਤ ਨੁਕਸਾਨ ਦੀ ਗੱਲ ਆ ਗਵਰਨਮੈਂਟ ਆਫ ਇੰਡੀਆ ਨੂੰ ਇਮੀਡੀਏਟਲੀ ਵਾਪਸ ਕਰਨੀ ਚਾਹੀਦੀ ਹੈ ਕਿਉਂਕਿ ਅਕਾਲੀ ਦਲ ਅੱਜ ਬੜਾ ਕਲੀਅਰ ਹੈ ਅਕਾਲੀ ਦਲ ਕਿਤੇ ਬਰਦਾਸ਼ਤ ਨਹੀਂ ਕਰੂਗਾ ਉਹ ਉਹ ਕਦਮ ਜਿਹੜੇ ਗਵਰਨਮੈਂਟ ਆਪਣੇ ਆਮ ਜਨਤਾ ਦੇ ਨੁਕਸਾਨ ਹੋ ਤੁਸੀਂ ਸਾਰੇ ਜਾਣਦੇ ਹੋ ਜਿੰਨੀਆਂ ਵੀ ਸਕੀਮਾਂ ਗਰੀਬ ਜਨਤਾ ਵਾਸਤੇ ਲੈ ਕੇ ਆਏ ਅੱਜ ਪੰਜਾਬ ਚੱਲ ਰਹੀਆਂ ਤੇ ਦੇਸ਼ ਵਿੱਚ ਵੀ ਚੱਲ ਰਹੀਆਂ ਉਹਨਾਂ ਦੀਆਂ ਬਹੁਤ ਜਿਆਦੀਆਂ ਦੀ ਸ਼ੁਰੂਆਤ ਦਾ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ ਸੀ ਜਿਹੜਾ ਆਟਾ ਦਾਲ ਸਕੀਮ ਨੀਲੇ ਕਾਰਡ ਨਾਲ ਕੇ ਆਟਾ ਦਾਲ ਸਕੀਮ ਸ਼ੁਰੂ ਕਰਾਈ ਸੀ ਉਹ ਵੱਡੇ ਬਾਦਲ ਸਾਹਿਬ ਨੇ ਸ਼ੁਰੂ ਕਰਾਈ ਸੀ ਤੇ ਉਹਦੇ ਬਾਅਦ ਹਿੰਦੁਸਤਾਨ ਦੀ ਸਰਕਾਰ ਨੇ ਕਣਕ ਦੇਣੀ ਸ਼ੁਰੂ ਕੀਤੀ ਹੈ ਆ ਸ਼ਗਨ ਸਕੀਮ ਆ ਜਿਹੜੀ ਪੈਨਸ਼ਨ ਸਕੀਮ ਜਿਹੜੀ ਐਸੀ ਬਚਨ ਸਕਾਲਰਸ਼ਿਪ ਸਕੀਮ ਆ ਸਾਰੀਆਂ ਹੀ ਵੱਡੇ ਬਾਦਲ ਸਾਹਿਬ ਨੇ ਕੀਤੀਆਂ ਸੀ ਕਿਉਂਕਿ ਕਾਲੀ ਦਲ ਨਬਜ਼ ਜਾਣਦਾ ਹੈ ਕਿ ਗਰੀਬ ਦੀ ਕੀ ਰਿਕੁਆਇਰਮੈਂਟ ਹੈ ਤੋ ਐਸ ਕਰਕੇ ਐਸ ਨਰੇਗਾ ਦੇ ਮਤਲਬ ਤੇ ਮੈਂ ਕਲੀਅਰ ਕਰਨਾ ਚਾਹਣਾ ਹੈ ਕਿ ਆ ਗਵਰਨਮੈਂਟ ਆਫ ਇੰਡੀਆ ਨੂੰ ਵਾਪਸ ਕਰਨਾ ਚਾਹੀਦਾ ਪੰਜਾਬ ਸਰਕਾਰ ਨੂੰ ਤੇ ਸਾਰੀਆਂ ਪਾਰਟੀਆਂ ਨੂੰ ਜੁਆਇੰਟਲੀ ਪ੍ਰੋਟੈਸਟ ਕਰਨਾ ਚਾਹੀਦਾ ਕਿ ਆਪਾਂ ਕਿਸੇ ਹਾਲ 'ਚ ਆਪਾਂ ਆ ਸਕੀਮ ਇੱਥੇ ਐਸ ਜਿਹੜਾ ਕੱਟ ਕਰਕੇ ਇਹਨਾਂ ਨੇ ਸਕੀਮ ਕੀਤੀ ਹੈ ਉਹ ਸਾਡੇ ਲੋਕਾਂ ਨੂੰ ਮਨਜ਼ੂਰ ਨਹੀਂ ਹੈ ਕਿਉਂਕਿ ਮੈਨੂੰ ਪੂਰਾ ਕਲੀਅਰ ਹੈ ਝਾੜੂ ਵਾਲੇ ਨੇ ਇੱਕ ਦਿਵਾਨੀ ਨਹੀਂ ਦੇਣੀ ਅਗਲੇ ਸਾਲ ਆਪਣਾ ਹਿੱਸੇ ਦੀ ਤੇ 1 ਸਾਲ ਤੱਕ ਜਵਾਈ ਸਕੀਮ ਨਹੀਂ ਚਲਣੀ ਅਸੀਂ ਅੱਗੇ ਤੇ ਅਸੀਂ ਤਾਂ ਗਰੰਟੀ ਦਿੰਨੇ ਆ ਜੋ ਹੋ ਗਿਆ ਅਸੀਂ ਦੇ ਦਾਂਗੇ ਪਰ ਮੈਨੂੰ ਫਿਕਰ ਹੈ ਕਿ ਆ ਸਾਲ ਕੀ ਹੋਊਗਾ ਦੂਜੀ ਵੱਡੀ ਗੱਲ ਜਿਹੜਾ ਕਦਮ ਸੈਂਟਰ ਨੇ ਲੇਟਦਾ ਗਿਆ ਹੈ ਬਹੁਤ ਵੱਡੇ ਕਾਫਲੇ ਇਸ ਸਕੀਮ ਦੇ ਨਹੀਂ ਕਾਂਗਰਸ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੋਏ ਇਹਨਾਂ ਨੇ ਵਰਕਰਾਂ ਨੇ ਗਲਤ ਕਾਰਡ ਬਣਾ ਕੇ ਜਾਲੀ ਕਾਰਡ ਬਣਾ ਕੇ ਕਰੋੜਾਂ ਰੁਪਏ ਦਾ ਨਰੇਗਾ ਦਾ ਫੰਡ ਹਜਮ ਕਰ ਲਿਆ ਆਈ ਕਾਰਨ ਆ ਜਦੋਂ ਸੈਂਟਰ ਨੇ ਇਨਕੁਆਰੀ ਕੀਤੀ ਤੇ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਨਰੇਗਾ ਬੰਦ ਹੋ ਗਿਆ ਬੈਨ ਕਰ ਦਿੱਤਾ ਕਿਉਂਕਿ ਅਫਸਰ ਤੇ ਇਹਨਾਂ ਦੇ ਲੀਡਰ ਇਕੱਠੇ ਮਿਲ ਕੇ ਉਹਨਾਂ ਨੇ ਆ ਕਬਲੇ ਕੀਤੇ ਕਈ ਕਾਂਗਰਸ ਦੇ ਤੇ ਕਈ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਆਪਣੇ ਆਪ ਇੰਟਰਲੋਕਿੰਗ ਟਾਈਲਾਂ ਦੀ ਕਾਰਖਾਨੇ ਹੀ ਲਾ ਲਏ ਤੇ ਸਾਰੇ ਉਹਨਾਂ ਤੋਂ ਵਾਪ ਆਉਂਦੇ ਸੀ ਹਾਈ ਰੇਟ ਤੇ ਸੋ ਆ ਸਾਰੇ ਕਬਲੇਆ ਕਾਰਨ ਆ ਸਾਰੀਆਂ ਸਕੀਮਾਂ ਰਿਵਿਊ ਹੋਈਆਂ ਜੇ ਆ ਕਬਲੇ ਨਾ ਕਰਦੇ ਕਾਂਗਰਸ ਤੇ ਆ ਸ਼ਹਿਦ ਇਹਦੇ ਚ ਕੁਝ ਨਹੀਂ ਹੋਣਾ ਸੀ ਪਰ ਹੁਣ ਸੈਂਟਰ ਦਾ ਤੁਸੀਂ ਦੇਖੋ ਬਹੁਤ ਵੱਡੀ ਇਨਕੁਆਇਰੀ ਵੀ ਚੱਲ ਰਹੀ ਹੈ ਸੋ ਅਖੀਰ ਚ ਕਹਿਣਾ ਚਾਹਣਾ ਕਿ ਸ਼ਰੋਮਨੀ ਖਾਲੀਦਲ ਪੰਜਾਬ ਦੇ ਮਜ਼ਦੂਰ ਨਾਲ ਖੜਾ ਹੈ ਪੰਜਾਬ ਦੇ ਗਰੀਬ ਨਾਲ ਖੜਾ ਹੈ ਉਹਨਾਂ ਦੀ ਲੜਾਈ ਲੜੂਗਾ ਐਂਡ ਮੈਂ ਫਿਰ ਤੋਂ ਅਪੀਲ ਕਰਦਾ ਗਵਰਨਮੈਂਟ ਆਫ ਇੰਡੀਆ ਨੂੰ ਕਿ ਤੁਸੀਂ ਇੱਕ ਇਮੀਡੀਏਟਲੀ ਆ ਸਕੀਮ ਵਿਡਰੋ ਕਰੋ ਜਿਹੜਾ ਪੁਰਾਣਾ ਸਿਸਟਮ ਹੈ ਉਹ ਹੀ ਚੱਲੇ ਇੱਕ ਪਾਸੇ ਤਾਂ ਸਾਰੀਆਂ ਪਾਵਰਸ ਸਟੇਟਾਂ ਦੀਆਂ ਸੈਂਟਰ ਲਈ ਜਾਂਦਾ ਹੈ ਦੂਜੇ ਪਾਸੇ ਫਾਈਨੈਂਸ਼ੀਅਲ ਬੋਝ ਸਟੇਟਾਂ ਤੇ ਲਈ ਜਾਂਦਾ ਜੇ ਜੇ ਤੁਸੀਂ ਸਾਡੇ ਤੇ ਬੋਝ ਪਾਉਣਾ ਚਾਹੁੰਦੇ ਹੋ ਫਿਰ ਸਾਨੂੰ ਪਾਵਰਸ ਵੀ ਵਾਪਸ ਕਰਕੇ ਦਿਓ ਟਰੂ ਫੈਡਰਲ ਸਟਰਕਚਰ ਜੋ ਅਕਾਲੀ ਦਲ ਮੰਗ ਰਿਆ ਸੀ ਉਹ ਹੋਣਾ ਚਾਹੀਦਾ ਹੈ ਅਕਾਲੀ ਦਲ ਨੇ ਆ ਜਿਹੜੀ ਮੋ ਪਾਵਰਸ ਟੂ ਦਾ ਸਟੇਟ ਫੈਡਰਲ ਸਟਰਕਚਰ ਦਾ ਡਿਮਾਂਡ 20 ਸਾਲ ਪਹਿਲੇ ਕਿਉਂ ਕੀਤੀ ਸੀ ਕਿ ਸਾਨੂੰ ਪਤਾ ਸੀ ਕਿ ਸੈਂਟਰ ਸਰਕਾਰ ਜਿਹੜੀਆਂ ਚੀਜ਼ਾਂ ਦੀ ਲੋੜ ਆ ਉਹ ਸਾਰੀ ਪਾਰ ਆਪਣੇ ਕੋਲ ਲੱਖ ਦੂਗਾ ਤੇ ਜਿਹੜਾ ਪਿੱਛੋਂ ਪੈਸਾ ਧੇਣਾ ਪੈਸੇ ਕਿਮਾ ਉਹ ਸਾਰੀਆਂ ਸਟੇਟਾਂ ਦੇ ਛੱਡ ਦੂਗਾ ਆ ਤੁਹਾਡੇ ਸਾਹਮਣੇ ਇਗਜ਼ਾਮ ਇਮੀਡੀਏਟ ਐਗਜ਼ਾਮਪਲ ਨਰੇਗਾ ਦਾ ਜਿੱਥੇ ਪਹਿਲੇ ਸੈਂਟਰ ਸਾਰਾ ਕੁਝ ਦਿੰਦੀ ਸੀ ਹੁਣ ਉਹ ਚਾਹੁੰਦੀ ਹੈ ਕਿ 40% ਸਟੇਟ ਦੇ ਰੂਲ ਬਣਾਉਗੀ ਸੈਂਟਰ ਕਿ ਕਿਹਨੂੰ ਦੇਣਾ ਕਿਵੇਂ ਦੇਣਾ ਪੈਸਾ ਜਾਊਗਾ ਸਟੇਟ ਦਾ ਜਿਹਦੇ ਕੋਲੇ ਕੋਈ ਰਾਈਟ ਨਹੀਂ ਹੈ ਐਜੇ ਜਿਹੜਾ ਇਹਨਾਂ ਨੇ ਸਕੀਮ ਬਣਾਈ ਹੈ ਆ ਬਹੁਤ ਵੱਡਾ ਵਿਤਕਰਾ ਸਟੇਟ ਦੀਆਂ ਸਰਕਾਰਾਂ ਦਾ ਦੂਜੀ ਗੱਲ ਮੈਂ ਜ਼ਿਲ੍ਹਾ ਪ੍ਰੀਸ਼ਦ ਬਲੌਕ ਸਮਤੀ ਦੀ ਗੱਲ ਕਰਨਾ ਚਾਹਣਾ ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਕਹਿਣਾ ਚਾਹਣਾ ਹੈ ਜੇ ਤੁਸੀਂ ਸਾਰਿਆਂ ਦੇ ਕਾਗਜ਼ੀ ਰੱਦ ਕਰਾਉਣੇ ਸੀ ਜੇ ਪੁਲਿਸ ਨੂੰ ਵਰਤਣਾ ਸੀ ਜੇ ਐਮਫੇਸ਼ਨ ਨੂੰ ਵਰਤਣਾ ਸੀ ਝੂਠੇ ਪਰਚੇ ਕਰਾਉਣੇ ਸੀ ਫਿਰ ਪਲਾਕ ਸੰਧੀ ਜ਼ਿਲ੍ਹਾ ਪ੍ਰੀਸ਼ਦ ਕਰਾਉਂਦੇ ਹੀ ਨਾ ਤੁਸੀਂ ਐਕਟਿਵ ਪਾਸ ਕਰ ਦਿੰਦੇ ਅਸੈਂਬਲੀ ਚ ਕੀ ਜਿਹੜੀ ਸਰਕਾਰ ਆਊਗੀ ਉਹ ਆਪਣਾ ਨਾਮਿਨੇਟ ਕਰ ਦੂਗੀ ਹੁਣ ਤੁਸੀਂ ਦੇਖ ਲਓ ਹੁਣ ਬੜਾ ਸ਼ੋਰਾਂ ਕੰਦੇ ਅਸੀਂ 1500 ਜਿੱਤ ਗਏ ਪਹਿਲੀ ਗੱਲ ਮੈਂ ਤੁਹਾਨੂੰ ਹਕੀਕਤ ਦੇਣਾ ਚਾਹਣਾ ਹੈ ਤਕਰੀਬਨ 3800 ਬਲਾਕ ਸੰਪਤੀਆ ਤਕਰੀਬਨ ਅਕਾਲੀ ਦਲ ਦੇ 1100 ਉਮੀਦਵਾਰਾਂ ਦੇ ਕਾਗਜ਼ ਰੱਦ ਹੋਏ 1100 ਅਸੀਂ ਤਕਰੀਬਨ 7 1700 ਦੀ ਲੜੇ ਅੱਛਾ ਤੇ ਉਹ ਉਹ ਹਲਕਿਆਂ ਜੋ ਕਟੇ ਉਹ ਉਮੀਦਵਾਰ ਕਟੇ ਜਿੱਥੇ ਉਹਨਾਂ ਨੂੰ ਪਤਾ ਸੀ ਕਿ ਅਕਾਲੀ ਦਲ ਜਿੱਤੂਗਾ ਪਰ ਕਾਂਗਰਸ ਕਿੰਨੀ ਬੁਰਾ ਹਾਲ ਸੀ ਉਹਨਾਂ ਦੇ ਕੱਲੇ 300 ਦੇ ਕਟੇ ਕੱਲੇ 1150 ਕਾਂਗਰਸ ਦੇ 300 ਤੁਸੀਂ ਮੈਂ ਤੁਹਾਨੂੰ ਇੱਕ ਚੀਜ਼ਾਂ ਦੱਸਦਾ ਬੜੀ ਹੈਰਾਨੀ ਥੋੜੇ ਸਾਹਮਣੇ ਆ ਜਿਵੇਂ ਜੀਰਾ ਹਲਕਾ ਹੈ ਜੀਰੇ ਹਲਕੇ ਵਿੱਚ 34 ਬਲਾਕ ਸੰਪਤੀਆਂ ਅਕਾਲੀ ਦਲ ਦੀਆਂ 34 ਤੇ 34 ਬਲਾਕ ਸੰਪਤੀਆਂ ਦੇ ਕਾਗਜ਼ ਰੱਦ ਗੁਰਦਾਸਪੁਰ ਹੈ 21 ਬਲਾਕ ਸੰਪਤੀਆਂ 21 ਦੇ 21 ਬਲਾਕ ਸੰਪਤੀਆਂ ਦੇ ਕਾਗਜ਼ ਰੱਦ ਡੇਰਾ ਬਾਬਾ ਨਾਨਕ 38 ਬਲਾਕ ਸੰਪਤੀਆਂ 38 ਦੇ 38 ਬਲਾਕ ਸੰਧੀਆਂ ਦੇ ਕਾਗਜ਼ ਰੱਦ ਭੋਆਜ 48 ਬਲਾਕ ਸੰਧੀਆਂ 48 ਤੇ 48 ਬਲਾਕ ਸੰਧੀਆਂ ਦੇ ਇਕਾਲੀਦਲ ਦੇ ਕਾਗਜ਼ ਰੱਦ ਖੇਮ ਕਰਨ ਚ 41 ਬਲਾਕ ਸੰਧੀਆਂ 41 ਤੇ 41 ਬਲਾਕ ਸੰਧੀਆਂ ਦੇ ਕਾਗਜ਼ ਰੱਦ ਕਰਨ ਤਰਨ ਵਿੱਚ 31 ਬਲਾਕ ਸੰਧੀਆਂ 27 ਦੇ ਕਾਗਜ਼ ਰੱਦ ਪੱਟੀ ਵਿੱਚ 36 ਬਲਾਕ ਸੰਧੀਆਂ ਹਨ ਉਹਨਾਂ ਚ 32 ਦੇ ਕਾਗਜ਼ ਰੱਦ ਮੇਰੇ ਕੋਲ ਬਹੁਤ ਵੱਡੀ ਲਿਸਟ ਹੈ ਜਿਹੜੀ 1100 ਜਿੱਥੇ ਅਸੀਂ ਮਾਝਾ ਦਾ ਸਾਰਾ ਸਾਡਾ ਜੇ ਉਹ ਕਹਿੰਦੇ ਮਾਝੇ ਦਾ ਅਸੀਂ ਕਾਲੀ ਤੇ ਕੁਝ ਨਹੀਂ ਹੋਇਆ ਕਿਉਂਕਿ ਸਾਡੇ ਤਾਂ ਕਾਗਜ ਹੀ ਰੱਦ ਸੀ ਸਾਰੇ ਪੱਟੀ ਦੇ ਰਾਜ ਖੇਮ ਕਰਦੇ ਨੇ ਡੇਰਾ ਬਾਬਾ ਨਾਲ ਤੇ ਸਾਰੇ ਇਲਾਕੇ ਸਾਡੇ ਕਾਗਜ ਸਾਨੂੰ ਲੜਨ ਨਹੀਂ ਦਿੱਤਾ ਜੇ ਸਾਡੇ ਕਾਗਜ ਰਨ ਕਰ ਦਿੰਦੇ ਫਿਰ ਆਪਣਾ ਆ ਡਰਾਮਾ ਕਰਨ ਦੀ ਕੀ ਲੋੜ ਹੈ ਉਵੇਂ ਜ਼ਿਲ੍ਹਾ ਪ੍ਰੀਸ਼ਦ ਕੀਤਾ 334 ਜਿਹੜੇ ਜ਼ਿਲ੍ਹਾ ਪ੍ਰੀਸ਼ਦ 34 35 ਹੈਗੇ ਉਹਨਾਂ ਜੋ 100 ਜ਼ਿਲ੍ਹਾ ਪ੍ਰੀਸ਼ਦ ਦੇ ਸਾਡੇ ਕਾਗਜ਼ ਰੰਦਾ ਪਰ ਫਿਰ ਵੀ ਜਿੱਥੇ ਜਿੱਤੇ ਅਸੀਂ ਲੜੇ ਤੁਸੀਂ ਜਿਹੜਾ ਸਾਡਾ ਸਕਸੈਸ ਰੇਟ ਰੱਖੋ ਜੇ ਮੈਂ ਦੇਖ ਰਿਹਾ ਸੀ ਖਲਕੇ 'ਚ ਸਾਡੇ 7 ਰਹਿ ਗਈਆਂ ਸੀ ਬਲਾਕ ਸੰਪਤੀਆਂ ਉਹਨਾਂ 'ਚ 70 'ਚ 6 ਜਿੱਤ ਗਏ ਕਿਤੇ 5 ਸੀ ਉੱਥੇ ਅਸੀਂ 3 ਜਿੱਤ ਗਏ ਇਸ ਕਰਕੇ ਪੰਜਾਬ ਦੇ ਜਨਤਾ ਨੂੰ ਮੈਂ ਹੀ ਬੇਨਤੀ ਕਰਨਾ ਚਾਹਣਾ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਬਹੁਤ ਨੁਕਸਾਨ ਪੰਜਾਬ ਦਾ ਹੋ ਗਿਆ ਪਿਛਲੇ 10 ਸਾਲ ਪੰਜਾਬ ਬਹੁਤ ਪਿੱਛੇ ਚਲੇ ਗਿਆ ਪੰਜਾਬ ਦੇ ਵਿੱਚ ਕੋਈ ਇਨਵੈਸਟ ਕਰਨ ਨੂੰ ਤਿਆਰ ਨਹੀਂ ਗੁੰਡਾ ਕਰਦੀ ਦਾ ਰਾਜ ਪੰਜਾਬ ਚ ਗੈਂਗਸਟਰ ਦਾ ਰਾਜ ਹੈ ਰੋਜ਼ ਫਰੋਥੀਆਂ ਲਈ ਜਾਂਦੇ ਆ ਲੁੱਟਖੋ ਹੋਈ ਜਾਂਦੀ ਹੈ ਬੈਂਕ ਲੁੱਟੇ ਜਾਂਦੇ ਆ ਲੋਕੀ ਲੁੱਟਿਆਂ ਦੇ ਗੋਲੀਆਂ ਚੱਲਦੀਆਂ ਕਿਤੇ ਇੱਕ ਵੱਡੀ ਪਲੇਅਰ ਨੂੰ ਮਾਰਿਆ ਜਾਂਦਾ ਕਿਸੇ ਦੁਕਾਨਦਾਰ ਨੂੰ ਮਾਰਿਆ ਜਾਂਦਾ ਜਿਹੜਾ ਫਰੋਥੀ ਦੇਂਦਾ ਉਹਨੂੰ ਮਾਰ ਦਿੰਦੇ ਆ ਕੋਈ ਪੁਲਿਸ ਕਰਨੀ ਨਹੀਂ ਪੋਸ ਹੈ ਨਹੀਂ ਕਿਉਂਕਿ ਜਿਹੜਾ ਮੈਂ ਬੜਾ ਕਲੀਅਰ ਹੈ ਮੈਂ ਜਿਹੜਾ ਪਤਾ ਕਰਾਇਆ ਹੈ ਚੀਫ ਮਿਨਿਸਟਰ ਨਹੀਂ ਪੁਆਇੰਟ ਕਰਦਾ ਸਹੀ ਮੈਂ ਤੇ ਚੀਫ ਮਿਨਿਸਟਰ ਕੋਜਰੀ ਵਾਲਾ ਉਹ ਜਿਹੜਾ ਪੈਸਾ ਦਿੰਦਾ ਹੁਣ ਪੋਸਟਾਂ ਜਿੰਨੀਆਂ ਸਰਕਾਰੀ ਪੋਸਟਾਂ ਹਨ ਉਹਨਾਂ ਨੇ ਰੇਟ ਲਖ ਲਏ ਆ ਝਾੜੂ ਵਾਲੇ ਨੇ ਜੇ ਐਸਐਸਪੀ ਬਣਨਾ ਤੇ 80 ਕਰੋੜ ਜੇ ਡੀਐਸਪੀ ਲੱਗਣਾ ਤੇ 8 ਲੱਖ ਜਿਹੜਾ ਬੰਦਾ ਪੈਸੇ ਲੈ ਕੇ ਪੋਸਟਿੰਗ ਕਰਾਊਗਾ ਤੇ ਫਿਰ ਉਹਨੂੰ ਕੀ ਫਿਕਰ ਉਹਨੇ ਤਾਂ ਉਹਨਾਂ ਕਮਾਉਣਾ ਹੀ ਐ ਤੇ ਉਹ ਜਿਹੜੇ ਹੈਗੇ ਆ ਨਸ਼ਾ ਮੈਂ ਬਾਰ ਬਾਰ ਕਹਿੰਦਾ ਨਸ਼ਾ ਕਿਉਂ ਪੰਜਾਬ ਚ ਘਰ ਘਰ ਚਲਾ ਗਿਆ ਕਿਉਂਕਿ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਨੇ ਨਸ਼ਾ ਵੇਚਣ ਨਾਲ ਮਹੀਨਾ ਬਣ ਲਿਆ ਮੈਂ ਕਈ ਐਸਐਸਪੀਆਂ ਜਿਹੜੇ ਮੇਰੇ ਥੱਲੇ ਵੀ ਕੰਮ ਕਰਦੇ ਮੈਂ ਉਹਨਾਂ ਨਾਲ ਗੱਲ ਕੀਤਾ ਮੈਂ ਕਿਹਾ ਕਿਉਂ ਇੰਨਾ ਵਧ ਗਿਆ ਕਹਿੰਦੇ ਜੀ ਅਸੀਂ ਕੀ ਕਰੀਏ ਜਿਹਨੂੰ ਫੜਦੇ ਆ ਆਮ ਆਦਮੀ ਪਾਰਟੀ ਦੇ ਹਲਕਾ ਚਾਹ ਜੇ ਉਹਨਾਂ ਦੇ ਮੇਨ ਲੀਡਰ ਦਾ ਫੋਨ ਆਇਆ ਨਾ ਛੱਡ ਦਿਓ ਜੇ ਜੀ ਨਹੀਂ ਛੱਡਦੇ ਸਾਡੀ ਬਦਲੀ ਕਰਾਉਂਦੇ ਆ ਆ ਤਾਂ ਹਾਲਾਤ ਪੰਜਾਬ ਦੇ ਆ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਵਾਹਦ ਪਾਰਟੀ ਹੈ ਜਿਹਦਾ ਮਕਸਦ ਸਹੀ ਮੈਂਨੇ ਤੁਹਾਨੂੰ ਅੱਜ ਦੱਸ ਰਿਹਾ ਅਗਲੀ ਸਰਕਾਰ ਬਣਾਉਣਾ ਨਹੀਂ ਹੈ ਸਾਡਾ ਮਕਸਦ ਹੈ ਪੰਜਾਬ ਨੂੰ ਬਚਾਉਣਾ ਨਾ ਕਾਂਗਰਸ ਨੂੰ ਫਿਕਰ ਹੈ ਨਾ ਰਾਹੁਲ ਗਾਂਧੀ ਨੂੰ ਫਿਕਰ ਹੈ ਪੰਜਾਬ ਤਰੱਕੀ ਕਰਦਾ ਕੀ ਨਹੀਂ ਕਰਦਾ ਜੇ ਉਹਨਾਂ ਨੂੰ ਸੀਟ ਨਹੀਂ ਸਰਕਾਰ ਬਣਦੀ ਤਾਂ ਹੋਰ ਕਿਤੇ ਚਲੇ ਜਾਣਾ ਨਾ ਝਾੜੂ ਵਾਲਿਆਂ ਨੂੰ ਕੋਈ ਫਿਕਰ ਹੈ ਕੇਜਰੀਵਾਲ ਤਾਂ ਪ੍ਰਵਾਇ ਨਹੀਂ ਕਰਦਾ ਉਹਨੇ ਤਾਂ ਇੱਕ ਸਾਧਨ ਬਣਾਇਆ ਪੰਜਾਬ ਨੂੰ ਲੁੱਟਣ ਦਾ ਤੋਂ ਇਸ ਕਰਕੇ ਮੈਂ ਹੱਥ ਜੋੜ ਕੇ ਪੰਜਾਬੀਆਂ ਨੂੰ ਬੋਲਦਾ ਬੇਨਤੀ ਕਰਦਾ ਆਓ ਇਕੱਠੇ ਹੋ ਕੇ ਪੰਜਾਬ ਨੂੰ ਬਚਾਈਏ ਆਪਣੀ ਖੇਤਰੀ ਪਾਰਟੀ ਜੀ ਨੇ ਸਦਾ ਥੋੜੀ ਲੜਾਈ ਲੜੀ ਹੈ ਜਿਨੇ ਹਰ ਧਰਮ ਦਾ ਸਤਕਾਰ ਕੀਤਾ ਹੈ ਭਾਈਚਾਰੇ ਇੱਕ ਸਾਂਝ ਰੱਖੀ ਹੈ ਜਿਹਦੀ ਇੱਕੋ ਹੀ ਨਿਸ਼ਾਨਾ ਹੈ ਕਿ ਪੰਜਾਬ ਵਿੱਚ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿਣ ਪਿਆਰ ਨਾਲ ਰਹਿਣ ਤਾਹੀ ਪੰਜਾਬ ਤਰੱਕੀ ਕਰੂਗਾ ਉਸ ਮਹਾਨ ਸੂਰਮਿਆਂ ਦੀ ਪਾਰਟੀ ਨੂੰ ਵਾਪਸ ਤੁਸੀਂ ਤਾਕਤ ਦੇ ਕੇ ਲੈ ਕੇ ਆਓ ਤਾਂ ਹੀ ਪੰਜਾਬ ਬਚ ਸਕਦਾ ਹੈ ਬਹੁਤ ਬਹੁਤ ਤਨੋ ਸੋ ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ ਚਾਹਣਾ ਕਿਉਂਕਿ ਉਹ ਜਿੱਥੋਂ ਤਾਰੇ ਖਿੱਚੀਆਂ ਜਾਂਦੀਆਂ ਉਹਨਾਂ ਦੀਆਂ ਜਿਵੇਂ ਜਿਵੇਂ ਉਹ ਖਿੱਚੀ ਜਾਂਦੇ ਐ ਓਵੇਂ ਓਵੇਂ ਛਾਲਾ ਮਾਰੀ ਜਾਂਦੇ ਥੈਂਕ ਯੂ ਦੇਖੋ ਬੜਾ ਮੈਂ ਗਵਰਨਮੈਂਟ ਆਫ ਇੰਡੀਆ ਨੂੰ ਬੇਨਤੀ ਕਰਦਾ ਆ ਇੱਕ ਬਹੁਤ ਹੀ ਡੇਂਜਰਸ ਗੱਲ ਹੋਈ ਉੱਥੇ ਨਿਊਜ਼ੀਲੈਂਡ 'ਚ ਜਿੱਥੇ ਸਿੱਖ ਧਰਮ ਦੇ ਲੋਕ ਨਗਰ ਕੀਰਤਨ ਕਰ ਰਹੇ ਹਰ ਧਰਮ ਨੂੰ ਆਪਣੀ ਧਰਮ ਨੂੰ ਮਨਾਉਣ ਦੀ ਆਜ਼ਾਦੀ ਹੋਣੀ ਚਾਹੀਦੀ ਹੈ ਨਿਊਜ਼ੀਲੈਂਡ ਵਿੱਚ ਕੋਈ ਤੱਕੇ ਨਾਲ ਨਹੀਂ ਆਪਣੇ ਪੰਜਾਬ ਦੇ ਲੋਕ ਗਏ ਉਹ ਸਰਕਾਰ ਨੇ ਇਹਨਾਂ ਨੂੰ ਉੱਥੇ ਬੁਲਾਇਆ ਸਿਟੀਜ਼ਨਸ਼ਿਪ ਦਿੱਤੀ ਹੈ ਉੱਥੇ ਜਾ ਕੇ ਉਹਨਾਂ ਦੀ ਇਕਨੋਮੀ ਨੂੰ ਤਗੜਾ ਕਰ ਰਿਹਾ ਹੈ ਜੇ ਆਪਣੇ ਸਰਦਾਰ ਪੰਜਾਬੀ ਨਾ ਜਾਣਦੇ ਉਹਨਾਂ ਦੇ ਖੇਤਾਂ ਨੂੰ ਕੌਣ ਸੰਭਾਲਦਾ ਉਹਨਾਂ ਦੀ ਫੈਕਟਰੀਆਂ ਨੂੰ ਕੌਣ ਸੰਭਾਲਦਾ ਉਹਨਾਂ ਦੀ ਡਿਵੈਲਪਮੈਂਟ ਕੌਣ ਕਰਦਾ ਜਿਹੜੇ ਉੱਥੇ ਟੈਕਸ ਪੇ ਕਰਦੇ ਆ ਉੱਥੇ ਸਿਟੀਜ਼ਨਸ਼ਿਪ ਮਿਲਦੀ ਆ ਜੇ ਤੁਸੀਂ ਸਿਟੀਜ਼ਨਸ਼ਿਪ ਦਿੰਤੀ ਆ ਸਾਰਾ ਕੁਝ ਪੰਜਾਬੀਆਂ ਤੁਸੀਂ ਆਪ ਇਨਵਾਈਟ ਕੀਤਾ ਤੇ ਫਿਰ ਉਹਨਾਂ ਨੂੰ ਪ੍ਰੋਟੈਕਸ਼ਨ ਦੇਣੀ ਵੀ ਤੁਹਾਡਾ ਫਰਜ਼ ਆ ਤੇ ਗਵਰਨਮੈਂਟ ਆਫ ਇੰਡੀਆ ਸਟਰੋਂਗਲੀ ਟੇਕ ਅਪ ਕਰੇ ਨਿਊਜ਼ੀਲੈਂਡ ਸਰਕਾਰ ਨਾਲ